ਇਹ ਜੀ ਜੀਵਨਵਾਲ ਬੱਬਰੀ ਦਾ ਪੁਲ ਵਾ, ਪੁਲ ਦੇ ਉੱਤੇ ਇਹ ਟਰੱਕ ਖਲੋਤਾ ਜਿਹੜਾ ਤੁਹਾਡੇ ਸਾਹਮਣੇ ਆ, 8509। ਤੇ ਇੱਧਰੋਂ ਅੰਮ੍ਰਿਤਸਰ ਵੱਲੋਂ ਇੱਕ ਮੋਟਰਸਾਈਕਲ ਤੇ ਭਾਈ ਸਾਹਿਬ ਆਏ ਨੇ ਤੇ ਉਹ ਮੋਟਰਸਾਈਕਲ ਉਹਨਾਂ ਕੋਲ ਪਤਾ ਨਹੀਂ ਕੀ ਗੱਲ ਹੋਈ, ਕੀ ਨਹੀਂ ਹੋਇਆ, ਸਿੱਧਾ ਉਹਨਾਂ ਨੇ ਵਿੱਚ ਮਾਰਤਾ ਜੇ ਤੇ ਉਹਨਾਂ ਦੀ ਡੈਥ ਹੋ ਗਈ ਜੇ। ਬਾਬੇ ਬਕਾਲੇ ਦਾ ਭਾਈ ਸਾਹਿਬ ਨੇ ਉਹ। ਨਹੀਂ, ਇਹ ਪੁਲਿਸ ਵਾਲੇ ਆਏ ਨੇ, ਪੁਲਿਸ ਵਾਲੇ ਆਏ ਨੇ, ਉਦੋਂ ਦੇ ਪੁਲਿਸ ਵਾਲੇ ਖਲੋਤੇ ਆ ਇੱਥੇ। ਸਿਵਲ ਬੋਡੀ ਲੈ ਗਏ ਆ, ਬੋਡੀ ਲੈ ਗਏ, ਸਿਵਲ ਹਸਪੀਟਲ ਲੈ ਗਏ ਆ। 3 ਕੁ ਵਜੇ ਦੀ ਗੱਲ ਆ। ਐਕਸੀਡੈਂਟ ਤੋਂ ਪਹਿਲੇ ਖਲੋਤਾ ਹੋਏਗਾ, ਤਾਂ ਹੀ 3 ਵਜੇ ਐਕਸੀਡੈਂਟ ਹੋਇਆ ਜੀ ਅੰਦਾਜ਼ਨ।
ਇਹ ਮੇਰਾ ਨਾਂ ਕਸ਼ਮੀਰ ਸਿੰਘ, ਮੈਂ ਸਦਰ ਥਾਣੇ ਪੁਲਿਸ ਸਟੇਸ਼ਨ ਤੋਂ ਬੋਲ ਰਿਹਾ। ਤੇ ਇਹ ਆਪਣਾ ਸੜਕ ਸੁਰੱਖਿਆ ਵਾਲੇ ਆਪਣੀਆਂ ਗੱਡੀ ਵਾਲੇ ਨੇ ਸਾਨੂੰ ਫੋਨ ਕੀਤਾ ਸਦਰ ਥਾਣੇ। ਉਹਨਾਂ ਨੇ ਕਿਹਾ ਵੀ ਇਹ ਬੱਬਰੀ ਪੁਲ ਦੇ ਉੱਤੇ ਐਕਸੀਡੈਂਟ ਹੋ ਗਿਆ। ਜਦ ਕਿ ਮੈਂ ਤੇ ਐਸਆਈ ਤਿਲਕ ਰਾਜ ਜੀ ਅਸੀਂ ਮੌਕੇ ਤੇ ਆਏ ਆ। ਆਣ ਕੇ ਅਸੀਂ ਦੇਖਿਆ ਵੀ ਗੱਡੀ ਇੱਕ ਟਿੱਪਰ ਖੜੀ ਆ ਰੇਤ ਵਾਲੀ, ਉਹਦੇ ਪਿਛਲੀ ਸਾਈਡ ਦੇ ਬੈਕ ਸਾਈਡ ਤੇ ਉਹ ਇੱਕ ਮੋਟਰਸਾਈਕਲ ਜਿਹੜਾ ਉਹ ਵਿੱਚ ਵੱਜ ਚੁੱਕਾ ਸੀ। ਤੇ ਆਉਂਦਿਆਂ ਨੂੰ ਅਸੀਂ ਦੇਖਿਆ ਕਿ ਸਾਡੇ ਆਉਂਦਿਆਂ ਨੂੰ ਉਹ ਡੈੱਡ ਹੋ ਗਏ ਦੇ ਸੀ, ਖਤਮ ਹੋ ਗਏ ਦੇ ਸੀ ਐਕਸੀਡੈਂਟ ਵਾਲੇ, ਤੇ ਉਹਨਾਂ ਦਾ ਮੋਟਰਸਾਈਕਲ ਵਿੱਚ ਵੱਜ ਚੁੱਕਾ ਹੈ। ਅਸੀਂ ਆਣ ਕੇ ਕਾਰਵਾਈ ਕੀਤੀ ਆ। ਅਸੀਂ ਇੱਕ ਗੱਡੀ ਡੱਕ ਕੇ ਉਹਨਾਂ ਨੂੰ ਡੈੱਡ ਬਾਡੀ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਪਹੁੰਚਾਇਆ।